ਇਦਾਂ ਦੀ ਨਹੀਂ ਗੱਲ ਹੈਗੀ ਕੋਈ ਵੀ ਉਹ ਗੁਰੂ ਸਾਹਿਬ ਨਾਲੋਂ ਘਟਿਆ ਜਿੰਨਿਆਂ ਦੀ ਬਾਣੀ ਆ ਜਦੋਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਦਿੱਤੀ ਸਾਰਿਆਂ ਨੂੰ ਉਹੀ ਮੱਥਾ ਟੇਕਦਾ ਆ ਉਹ ਗੁਰੂ ਹੀ ਹਨ ਸਾਡੇ ਪਰ ਜਦੋਂ ਹੁਣ ਤੁਸੀਂ ਇਹ ਗੱਲ ਕਹਿੰਨੇ ਭਗਤ ਸ਼ਬਦ ਹੀ ਨਹੀਂ ਵਰਤਣਾ ਰੌਲਾ ਤਾਂ ਇਸ ਚੀਜ਼ ਦਾ ਹੀ ਆ ਵੀ ਭਗਤ ਸ਼ਬਦ ਨਹੀਂ ਤੁਸੀਂ ਵਰਤਣਾ ਹੈਗਾ ਤੇ ਜਿਹੜੀ ਹੁਣ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਬਾਣੀ ਭਗਤਾਂ ਕੀ ਲਿਖ ਦਿੱਤੀ ਆ ਭਗਤਾਂ ਦੀ ਬਾਣੀ ਹੁਣ ਜਦੋਂ ਉਹਦੀ ਕਥਾ ਵੀ ਕਰਨੀ ਆ ਜਾਂ ਉਹ ਉਹਦੇ ਬਾਰੇ ਗੱਲ ਵੀ ਕਰਨੀ ਆ ਤੇ ਉਥੇ ਭਗਤ ਸ਼ਬਦ ਤਾਂ ਹੋਣਾ ਹੀ ਹੋਣਾ ਆ ਜਾਂ ਤਾਂ ਹੁਣ ਊਚ ਨੀਚ ਵਾਲੀ ਗੱਲ ਹੋਵੇ ਵੀ ਹਾਂ ਵੀ ਭਗਤ ਜਿਹੜੇ ਹੁੰਦੇ ਆ ਉਹ ਛੋਟੇ ਹੁੰਦੇ ਆ ਤੇ ਜਿਹੜੇ ਮਤਲਬ ਗੁਰੂ ਸਾਹਿਬ ਹੋਏ ਵੱਡੇ ਬਾਣੀ ਤੇ ਸਾਰਿਆਂ ਦੀ ਇੱਕੋ ਜੀ ਆ ਭਗਤ ਰਵਦਾਸ ਜੀ ਦਾ ਜੋ ਮਸਲਾ ਹੈ ਬਾਬਾ ਪ੍ਰਚਾਰਕਾਂ ਨੇ ਉਸਤੇ ਬੋਲਿਆ ਵੀ ਹੈ ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਰਵਦਾਸੀਏ ਭਾਈਚਾਰੇ ਨੂੰ ਵੀ ਤੁਸੀਂ ਜਿਹੜਾ ਹੈਗਾ ਉਹ ਜਦ ਕਰਕੇ ਬੈਠ ਗਏ ਆ ਜੇ ਹੁਣ ਸਿੱਖ ਪੰਥ ਜਿਹੜਾ ਹੈਗਾ ਆ ਉਹਨਾਂ ਨੂੰ ਭਗਤ ਜੇ ਅਸੀਂ ਕਹਿੰਨੇ ਵੀ ਆ ਅਸੀਂ ਸਤਕਾਰ ਤਾਂ ਉਹਨਾਂ ਨੂੰ ਗੁਰੂ ਸਾਹਿਬ ਦੇ ਬਰਾਬਰ ਹੀ ਦਿੰਨੇ ਆ ਜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਆ ਤੇ ਅਸੀਂ ਉਹਨਾਂ ਨੂੰ ਗੁਰੂ ਹੀ ਮੰਨਦੇ ਆ ਇਦਾਂ ਦੀ ਨਹੀਂ ਗੱਲ ਹੈਗੀ ਕੋਈ ਵੀ ਉਹ ਗੁਰੂ ਸਾਹਿਬ ਨਾਲੋਂ ਘਟਿਆ ਜਿੰਨਿਆਂ ਦੀ ਬਾਣੀ ਹੈ ਜਦੋਂ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰ ਦਿੱਤੀ ਸਾਰਿਆਂ ਨੂੰ ਉਹੀ ਮੱਥਾ ਟੇਕਦਾ ਆ ਉਹ ਗੁਰੂ ਹੀ ਹਨ ਸਾਡੇ ਪਰ ਜਦੋਂ ਹੁਣ ਤੁਸੀਂ ਇਹ ਗੱਲ ਕਹਿੰਨੇ ਭਗਤ ਸ਼ਬਦ ਹੀ ਨਹੀਂ ਵਰਤਣਾ ਰੌਲਾ ਤਾਂ ਇਸ ਚੀਜ਼ ਦਾ ਹੀ ਹੈ ਭਗਤ ਸ਼ਬਦ ਨਹੀਂ ਤੁਸੀਂ ਵਰਤਣਾ ਹੈਗਾ ਤੇ ਜਿਹੜੀ ਹੁਣ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪੰਜਵੇਂ ਪਾਤਸ਼ਾਹ ਨੇ ਬਾਣੀ ਭਗਤਾਂ ਕੀ ਲਿਖ ਦਿੱਤੀ ਆ ਭਗਤਾਂ ਦੀ ਬਾਣੀ ਹੁਣ ਜਦੋਂ ਉਹਦੀ ਕਥਾ ਵੀ ਕਰਨੀ ਆ ਜਾਂ ਉਹ ਉਹਦੇ ਬਾਰੇ ਗੱਲ ਵੀ ਕਰਨੀ ਆ ਤੇ ਉਥੇ ਭਗਤ ਸ਼ਬਦ ਤਾਂ ਹੋਣਾ ਹੀ ਹੋਣਾ ਆ ਜਾਂ ਤਾਂ ਹੁਣ ਊਚ ਨੀਚ ਵਾਲੀ ਗੱਲ ਹੋਵੇ ਵੀ ਹਾਂ ਵੀ ਭਗਤ ਜਿਹੜੇ ਹੁੰਦੇ ਆ ਉਹ ਛੋਟੇ ਹੁੰਦੇ ਆ ਤੇ ਜਿਹੜੇ ਮਤਲਬ ਗੁਰੂ ਸਾਹਿਬ ਹੋਏ ਵੱਡੇ ਬਾਣੀ ਤੇ ਸਾਰਿਆਂ ਦੀ ਇੱਕੋ ਜੀ ਆ ਜੇ ਹੁਣ ਕਿਤੇ ਸਿੱਖਾਂ ਨੇ ਕਿਸੇ ਨਾਲ ਡਿਬੇਟ ਕਰਨੀ ਹੋਵੇ ਜਾਂ ਕੋਈ ਕਿਸੇ ਨੂੰ ਤਰਕ ਦੇਣੇ ਹੋਣ ਤਾਂ ਚਾਹੇ ਅਸੀਂ ਆਪਣੇ ਕਹਿ ਲਈਏ ਵੀ ਕਰਮਕਾਂਡ ਕੱਟਣੇ ਹੋਣ ਤੇ ਉਹ ਅਸੀਂ ਬਾਣੀ 'ਚੋਂ ਆਧਾਰ ਨਾਲ ਲੈਨੇ ਆ ਚਾਹੇ ਭਗਤ ਰਵਦਾਸ ਜੀ ਦੀ ਹੋਵੇ ਚਾਹੇ ਗੁਰੂ ਸਾਹਿਬ ਦੀ ਬਾਣੀ ਹੋਵੇ ਕਿਸੇ ਦੇ ਵੀ ਗਬਾਣੀ ਹੋਵੇ ਜਿਹੜੇ ਮੰਨ ਲੋ ਮਹਾਪੁਰਖ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜਿਆ ਤੇ ਉਹਨਾਂ ਦੀਆਂ ਦੇਖ ਕੇ ਅਸੀਂ ਉਹ ਉਹਦੇ ਤੇ ਵਿਚਾਰ ਕਰਦੇ ਆ ਤੁਹਾਡੇ ਨਾਲੋਂ ਵੱਧ ਕੇ ਸਤਕਾਰ ਸਿੱਖ ਪੰਥ ਕਰਦਾ ਆ ਭਗਤ ਰਵਦਾਸ ਜੀ ਦਾ ਜੇ ਕੋਈ ਸਮਾਗਮ ਅਸੀਂ ਕਰੀਏ ਵੀ ਹਨਾ ਤੇ ਉੱਥੇ ਨਾਚ ਗਾਣਾ ਨਹੀਂ ਹੁੰਦਾ ਹੈਗਾ ਤੁਸੀਂ ਆਪਣੇ ਪ੍ਰੋਗਰਾਮ ਦੇਖ ਲਓ ਤੁਸੀਂ ਭਗਤ ਰਵਦਾਸ ਜੀ ਦਾ ਜੇ ਪ੍ਰਕਾਸ਼ ਪੁਰਬ ਵੀ ਮਨਾਉਨੇ ਆ ਨਾ ਤੇ ਤੁਹਾਡੇ ਨਗਰ ਕੀਰਤਨਾਂ ਦੇ ਵਿੱਚ ਨਾਚ ਗਾਣਾ ਹੀ ਹੁੰਦਾ ਆ ਤੇ ਜੇ ਨਹੀਂ ਹੁੰਦਾ ਤਾਂ ਤਾਂ ਦੱਸ ਦਿਓ ਫਿਰ ਉਸ ਤੋਂ ਅਗਲੇ ਆ ਗਈ ਦਸਤਾਰ ਦੀ ਗੱਲ ਆਪ ਤੁਸੀਂ ਸਾਰੇ ਜਣੇ ਦਸਤਾਰ ਬੰਨਦੇ ਆ ਠੀਕ ਆ ਤੁਹਾਡੇ ਜਿਹੜੇ ਸਾਧੂ ਮਹਾਪੁਰਖ ਆ ਉਹਨਾਂ ਦੇ ਵੀ ਦਸਤਾਰਾਂ ਬੰਨੀਆਂ ਹੁੰਦੀਆਂ ਆ ਤੁਹਾਡੇ ਜਦੋਂ ਤੁਸੀਂ ਨਗਰ ਕੀਰਤਨਾਂ ਦੇ ਵਿੱਚ ਵੀ ਹੁੰਨੇ ਆ ਤੁਹਾਡੇ ਦਸਤਾਰਾਂ ਬੰਨੀਆਂ ਹੁੰਦੀਆਂ ਆ ਨਾ ਰਵਦਾਸੀਆਂ ਦੇ ਪਰ ਜਦੋਂ ਉਹੀ ਗੱਲ ਦਸਤਾਰ ਤੇ ਆ ਜਾਂਦੀ ਆ ਭਗਤ ਰਵਦਾਸ ਜੀ ਦੇ ਜੇ ਮੈਂ ਕਈ ਫੋਟੋਆਂ ਭਗਤ ਰਵਦਾਸ ਜੀ ਦੀਆਂ ਜਿਹੜੀਆਂ ਸਿੱਖ ਪੰਥ ਮੰਨਦਾ ਆ ਉਹ ਤਾਂ ਮੰਨਦਾ ਇਹੀ ਆ ਵੀ ਉਹਨਾਂ ਦੇ ਸਿਰ ਤੇ ਦਸਤਾਰ ਹੈਗੀ ਸੀ ਫਿਰ ਤੁਸੀਂ ਉਸ ਚੀਜ਼ ਦਾ ਵੀ ਰੌਲਾ ਪਾ ਲੈਨੇ ਆ ਵੀ ਨਹੀਂ ਉਹ ਉਹਨਾਂ ਦੇ ਸਿਰ ਤੇ ਦਸਤਾਰ ਨਹੀਂ ਬੰਨਦੇ ਹੁੰਦੇ ਸੀ ਉਹ ਫਿਰ ਅਗਲੀ ਗੱਲ ਤੇ ਆ ਜਾਈਏ ਚਲੋ ਮੰਨ ਵੀ ਲੈਨੇ ਆ ਵੀ ਜਿੱਦਾਂ ਤੁਸੀਂ ਕਹਿੰਨੇ ਆ ਵੀ ਉਹਨਾਂ ਦਾ ਦਾੜਾ ਖੁੱਲਾ ਹੁੰਦਾ ਸੀਗਾ ਤੇ ਕੇਸ ਉਹ ਪਿੱਛੇ ਨੂੰ ਰੱਖਦੇ ਹੁੰਦੇ ਸੀਗੇ ਤੇ ਉਹ ਜਿਹੜਾ ਸਰੂਪ ਉਹਨਾਂ ਦਾ ਸਹੀ ਆ ਫਿਰ ਸਾਨੂੰ ਗੁਰੂ ਪਾਤਸ਼ਾਹ ਨੇ ਕੇਸ ਦਿੱਤੇ ਹਨਾ ਮਤਲਬ ਦਿਮਾਲੇ ਦਿੱਤੇ ਕਕਾਰ ਦਿੱਤੇ ਕਿਉਂਕਿ ਸਾਡੇ ਗੁਰੂ ਸਾਹਿਬ ਦਾ ਸਰੂਪ ਇਦਾਂ ਦਾ ਸੀ ਉਹਨਾਂ ਨੇ ਬਣਾਇਆ ਪੰਜ ਪਿਆਰਿਆਂ ਨੇ ਖੰਡੇ ਵਟੇ ਦੀ ਪੌਲ ਲਈ ਤੇ ਅਸੀਂ ਅੱਜ ਉਹਨਾਂ ਨੂੰ ਜੇ ਮੰਨਣ ਵਾਲੇ ਆ ਤਾਂ ਸਾਡੇ ਵੀ ਸਰੂਪ ਗੁਰੂ ਪਾਤਸ਼ਾਹ ਦੇ ਨਾਲ ਰਲਦੇ ਆ ਜੇ ਤੁਸੀਂ ਮੰਨਦੇ ਆ ਵੀ ਭਗਤ ਰਵਦਾਸ ਜੀ ਦਾ ਸਰੂਪ ਇਹ ਸਹੀ ਹੈਗਾ ਆ ਤਾਂ ਫਿਰ ਤੁਸੀਂ ਦਾੜੇ ਰੱਖੋ ਚਲੋ ਜੇ ਤੁਸੀਂ ਪੱਗਾਂ ਨਹੀਂ ਵੀ ਬੰਨਣੀਆਂ ਕੇਸ ਲੰਮੇ ਰੱਖ ਲਓ ਤੇ ਆਪਣੇ ਕੈਂਚੀ ਦਾ ਨਾ ਲਾਇਆ ਕਰੋ ਰੋਮਾਂ ਨੂੰ ਕੇਸ ਪਿੱਛੇ ਨੂੰ ਰੱਖ ਲਓ ਤੁਸੀਂ ਉਹਨਾਂ ਵਰਗੇ ਬਣੋ ਤਾਂ ਸਹੀ ਨਾ ਤੁਸੀਂ ਬਣਨਾ ਵਾ ਮੂੰਹ ਤੇ ਤੁਹਾਡੇ ਕਈਆਂ ਦੇ ਦਾੜੀਆਂ ਨਹੀਂ ਹੈਗੀਆਂ ਸਿਰਾਂ ਦੇ ਤੁਹਾਡੇ ਰਮਾਲ ਬੰਨੇ ਆ ਤੇ ਤੁਸੀਂ ਸਿੱਖਿਆ ਤੇ ਭਗਤ ਰਵਦਾਸ ਜੀ ਦੀ ਮੰਨਣੀ ਕੋਈ ਨਹੀਂ ਹੈ ਫਿਰ ਭਗਤ ਰਵਦਾਸ ਜੀ ਕਿੱਥੇ ਮੂਰਤੀ ਪੂਜਾਵੇ ਹੱਕ ਦੇ ਵਿੱਚ ਸੀਗੇ ਦੱਸੋ ਤੁਸੀਂ ਉਹਨਾਂ ਦੀਆਂ ਮੂਰਤੀਆਂ ਬਣਾ ਲਈਆਂ ਮੂਰਤੀਆਂ ਬਣਾ ਕੇ ਪੁੱਜਣ ਲੱਗ ਗਏ ਜਿਹੜੀ ਗੱਲ ਸਹੀ ਹੈਗੀ ਆ ਉਹ ਕਰਿਆ ਕਰੋ ਤੁਹਾਨੂੰ ਵੀ ਚਾਹੀਦਾ ਆ ਵੀ ਤੁਹਾਡੇ ਜਿਹੜਾ ਪੰਥ ਦੇ ਵਿੱਚ ਗਿਆਨ ਦੀ ਕਮੀ ਹੈਗੀ ਆ ਤੁਸੀਂ ਉਹ ਗਿਆਨ ਲਵੋ ਤੁਸੀਂ ਕਰਮ ਕਾਂਡੀ ਜੋ ਪੰਡਤ ਜਿੱਦਾਂ ਕਰਦਾ ਸੀ ਓਦਾਂ ਹੀ ਤੁਸੀਂ ਕਰਨ ਲੱਗ ਗਏ ਆ ਤੇ ਤੁਸੀਂ ਸਿਰਫ ਇੱਕ ਜੈਦੀ ਹੋ ਗਈ ਆ ਤੁਹਾਡੀ ਵੀ ਨਹੀਂ ਵੀ ਉਹਨਾਂ ਨੂੰ ਸਤਿਗੁਰੂ ਕਹਿਣਾ ਜਾਂ ਗੁਰੂ ਕਹਿਣਾ ਵਾ ਜਦੋਂ ਉਹ ਹੈਗੇ ਉਹਨਾਂ ਦੇ ਬਰਾਬਰ ਹੀ ਆ ਪਰ ਜਿਹੜੀ ਹੁਣ ਬਾਣੀ ਲਿਖੀ ਆ ਹੁਣ ਉਹਨੂੰ ਕੀ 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 ਕਰੀਏ ਜੇ ਤੁ ਜਾ ਫੇ ਤੁਸੀਂ ਸਿੱਧਾ ਕਹਿ ਦਿਓ ਵੀ ਪੰਜਵੇਂ ਪਾਤਸ਼ਾਹ ਨੇ ਜਿਹੜਾ ਹੈਗਾ ਗਲਤੀ ਕੀਤੀ ਆ ਇਦਾਂ ਸਿੱਧਾ ਤੁਸੀਂ ਵੀ ਨਹੀਂ ਕਹਿਨੇ ਭਾਈ ਵੀ ਪੰਜਵੇਂ ਪਾਤਸ਼ਾਹ ਨੇ ਗਲਤੀ ਕੀਤੀ ਆ ਵੀ ਭਗਤ ਨਹੀਂ ਲਿਖਣਾ ਚਾਹੀਦਾ ਸੀ ਜਦੋਂ ਲਿਖ ਦਿੱਤਾ ਵਾ ਹੁਣ ਸੰਬੋਧਨ ਕਰਨਾ ਤਾਂ ਭਗਤ ਕਹਿ ਕੇ ਸੰਬੋਧਨ ਕਰਨਾ ਕੋਈ ਉਹਨਾਂ ਦੀ ਦੂਜੀ ਥੋੜੋ ਹੈਗੀ ਬੇਇੱਜ਼ਤੀ ਥੋੜੋ ਹੋ ਰਹੀ ਆ ਜਿੰਨਾ ਸਤਕਾਰ ਭਗਤ ਰਵਦਾਸ ਜੀ ਦਾ ਸਿੱਖ ਪੰਥ ਕਰਦਾ ਵਾ ਉਹਨਾਂ ਤੁਹਾਡੇ ਤੋਂ ਵੀ ਨਹੀਂ ਹੁੰਦਾ ਹੈਗਾ ਆਪਣੇ ਪ੍ਰੋਗਰਾਮ ਦੇ ਵਿੱਚ ਨਿਗਾਹ ਮਾਰ ਕੇ ਦੇਖ ਲਿਓ ਤੁਸੀਂ ਨੱਚ ਗਾ ਕੇ ਟਾਈਮ ਪਾਸ ਕੇ ਐਂਟਰਟੇਨਮੈਂਟ ਕਰਦੇ ਤੁਸੀਂ ਨਗਰ ਕੀਰਤਨਨ ਹੋ ਗਏ ਤੇ ਸਾਡੇ ਜਿਹੜੇ ਹੈਗੇ ਆ ਉਹਨੂੰ ਜੇ ਭਗਤ ਰਵਦਾਸ ਜੀ ਦਾ ਪ੍ਰਕਾਸ਼ ਪੁਰਬ ਮਨਾਉਣਗੇ ਵੀ ਉਹਨਾਂ ਦੀ ਬਾਣੀ ਪੜੀ ਜਾਊਗੀ ਉਹ ਸੰਗਤ ਜਿਹੜੀ ਹੈਗੀ ਆ ਸਹਿਜ ਅਵਸਥਾ ਦੇ ਵਿੱਚ ਬੈਠ ਕੇ ਸੁਣੂਗੀ ਉਸ ਚੀਜ਼ ਨੂੰ ਕੋਈ ਗੁਰਦੁਆਰਿਆਂ ਦੇ ਵਿੱਚ ਹੁੱਲੜਬਾਜੀ ਨਹੀਂ ਹੁੰਦੀ ਸਤਕਾਰ ਉਹਨਾਂ ਦਾ ਪੂਰਾ ਕਰਦੇ ਆ ਠੀਕ ਆ ਸਿੱਖ ਪੰਥ ਤਾਂ ਮੰਨਦਾ ਵਾ ਉਹਨਾਂ ਦਾ ਸਰੂਪ ਜਿਹੜਾ ਹੈਗਾ ਦਸਤਾਰ ਵਾਲਾ ਹੀ ਠੀਕ ਆ ਤਾਂ ਅਸੀਂ ਨਹੀਂ ਕਿਸੇ ਦੇ ਸਿਰ ਤੇ ਦਸਤਾਰ ਲਾਉਂਦੇ ਤੇ ਜੇ ਸਿੱਖ ਪੰਥ ਮੰਨਦਾ ਵਾ ਦਸਤਾਰ ਵੀ ਭਗਤ ਰਬਦਾਸ ਜੀ ਦੇ ਸਿਰ ਤੋਂ ਤੁਸੀਂ ਲਾਉਨੇ ਆ ਵੀ ਨਹੀਂ ਵੀ ਅਸੀਂ ਨਹੀਂ ਬੰਨ ਨਹੀਂ ਰਹਿਣ ਲੈਣੀ ਤੇ ਆਪ ਤੁਹਾਨੂੰ ਦਸਤਾਰ ਪਸੰਦ ਆ ਵੀ ਸਿਰ ਤੇ ਕਿਹਾ ਹੋਣਾ ਚਾਹੀਦਾ ਇੰਨੀ ਕੁ ਮੈਂ ਬੇਨਤੀਆਂ ਕਰਦਾ ਸੀ ਠੀਕ ਕਰਨੀਆਂ ਸੀਗੀਆਂ ਭਾਈ ਸਿਆਣੇ ਬਣਿਆ ਕਰੋ ਠੀਕ ਹੈ ਜੇ ਤੁਸੀਂ ਕਹਿੰਨੇ ਆ ਵੀ ਸਾਡੇ ਜਿਹੜਾ ਪ੍ਰਚਾਰਕ ਆ ਕੋਈ ਦੂਜਾ ਅਸੀਂ ਆਉਣ ਨਹੀਂ ਦੇਣਾ ਜਦੋਂ ਤੁਸੀਂ ਆਪਣਾ ਪੰਥ ਹੀ ਵੱਖਰਾ ਕਰ ਲਿਆ ਆਪਣੇ ਗ੍ਰੰਥ ਤੁਸੀਂ ਕਹੇ ਵੀ ਸਾਡੇ ਵੱਖਰੇ ਚਾਹੀਦੇ ਆ ਜਦੋਂ ਤੁਸੀਂ ਪੰਥੀ ਵੱਖਰਾ ਕਰ ਲਿਆ ਫਿਰ ਤੁਹਾਡਾ ਦੂਜੇ ਨਾਲ ਮੈਟਰ ਕੀ ਆ ਵੀ ਦੂਜੇ ਪ੍ਰਚਾਰਕ ਆ ਕੇ ਤੁਹਾਡੇ ਗੁਰੂ ਨੂੰ ਸਤ ਗੁਰੂ ਕਹਿਣ ਤੁਸੀਂ ਪ੍ਰਚਾਰਕ ਆਪਣੇ ਤਿਆਰ ਕਰੋ ਸ਼੍ਰੋਮਣੀ ਕਮੇਟੀ ਹੋ ਗਈ ਜਾਂ ਸਾਡੀਆਂ ਸਿੱਖ ਜਥੇਬੰਦੀਆਂ ਹੈਗੀਆਂ ਉਹ ਆਪਣੇ ਪ੍ਰਚਾਰਕ ਅਸੀਂ ਤਿਆਰ ਕਰਦੇ ਹਾਂ ਹਨਾ ਵੀ ਉਹਨਾਂ ਨੂੰ ਦੱਸ ਦਿੰਦੇ ਆ ਵੀ ਆਹ ਆਹ ਇਦਾਂ ਇਦਾਂ ਪੜ੍ਹਾਈ ਕਰਾਈਦੀ ਆ ਤੁਸੀਂ ਆਪਣੇ ਪ੍ਰਚਾਰਕਾਂ ਨੂੰ ਪੜ੍ਹਾਈ ਕਰਾਓ ਉਹਨਾਂ ਤੋਂ ਜੋ ਮਰਜ਼ੀ ਕਹਾਉਣਾ ਕਹਾ ਲਓ ਜੇ ਤੁਹਾਡਾ ਗ੍ਰੰਥ ਵੱਖਰਾ ਤੁਸੀਂ ਹਨਾ ਮਤਲਬ ਦੀ ਗੱਲ ਕਰਦੇ ਆ ਤੇ ਜੇ ਹੁਣ ਸਿੱਖ ਪੰਥਿਆਰ ਉਹਦੇ ਵਿੱਚ ਵਿਵਾਦ-ਵਿਵਾਦ ਦੀ ਲੋੜ ਹੀ ਨਹੀਂ ਹੈਗੀ ਬਈ ਕਈ ਬੰਦੇ ਮੈਂ ਇਦਾਂ ਦੇ ਵੀ ਦੇਖੇ ਆ ਜਿਨ੍ਹਾਂ ਨੇ ਖੰਡੇ ਵਟ ਦੀ ਪੌਲ ਵੀ ਲਈ ਆ ਉਹ ਵੀ ਇਸ ਚੀਜ਼ ਦਾ ਵਿਰੋਧ ਕਰ ਰਹੇ ਜੇ ਤੁਸੀਂ ਖੰਡੇ ਵਟ ਦੀ ਪੌਲ ਲੈ ਕੇ ਵੀ ਤੁਸੀਂ ਸਿੰਘ ਨਹੀਂ ਸੱਜ ਸਕੇ ਖਾਲਸੇ ਨਹੀਂ ਬਣ ਸਕੇ ਫੇਰ ਜਾਤਾਂ ਪਾਤਾਂ ਦੇ ਵਿੱਚ ਹੀ ਤੁਸੀਂ ਬੰਦੇ ਰਹਿਣਾ ਵਾ ਤਾਂ ਫੇਰ ਫਾਇਦਾ ਕੀ ਹੈ ਖੰਡੇ ਵਟ ਦੀ ਪੌਲ ਲੈਣ ਦਾ ਅੱਜ ਤੇ ਸਾਰਿਆਂ ਨੂੰ ਕਹਿ ਰਹੇ ਆ ਵੀ ਜਾਤ ਪਾਤ ਜਿਹੜੀ ਹੈਗੀ ਆ ਉਹ ਮਟਾਉਣੀ ਚਾਹੀਦੀ ਆ ਸਾਰੇ ਆਪਾਂ ਬਰਾਬਰ ਆ ਠੀਕ ਹੈ ਜਦੋਂ ਖੰਡੇ ਵਟ ਦੀ ਪੌਲ ਲੈ ਲੈਂਦਾ ਬੰਦਾ ਤਾਂ ਜਾਤ ਪਾਤ ਰਹਿੰਦੀ ਨਹੀਂ ਹੈਗੀ ਪਰ ਜਦੋਂ ਫੇਰ ਵੀ ਤੁਸੀਂ ਉਹ ਖੰਡੇ ਬਾਟੇ ਦੀ ਪੌਲ ਲੈ ਕੇ ਵੀ ਕਈਆਂ ਨੇ ਦਿਮਾਲੇ ਵੀ ਬੰਨੇ ਆ ਫੇਰ ਵੀ ਤੁਸੀਂ ਇਸ ਚੀਜ਼ ਦੇ ਉੱਤੇ ਸਿਰਫ ਸਾਈ ਜੰਨੇ ਆ ਫੇਰ ਤਾਂ ਕੋਈ ਚੰਗੀ ਗੱਲ ਤਾਂ ਹੈ ਨਹੀਂ ਤੁਹਾਨੂੰ ਸਿੱਖ ਪੰਥ ਦੇ ਜੇ ਤੁਸੀਂ ਸਿੱਖ ਪੰਥ ਦੇ ਵਿੱਚ ਆ ਗਏ ਆ ਤਾਂ ਤੁਹਾਨੂੰ ਸਿੱਖ ਪੰਥ ਦੀ ਗੱਲ ਜਿਹੜੀ ਹੈਗੀ ਉਹ ਮੰਨਣੀ ਚਾਹੀਦੀ ਆ ਬਾਣੀ ਦਾ ਕੀ ਕਰ ਲਾਂਗੇ ਭਗਤਾਂ ਦੇ ਸਰਲੇਖ ਹੀਟ ਬਾਣੀ ਦਰਜ ਆ ਉਹ ਤਾਂ ਹੁਣ ਜਿਹਦੇ ਸੰਬੋਧਨ ਕਰਨਾ ਤਾਂ ਭਗਤ ਕਿਆ ਹੀ ਹੋ ਜਾਣਾ ਤੁਸੀਂ ਤਾਂ ਇਦਾਂ ਸੋਚਦੇ ਆ ਵੀ ਜੇ ਕਿਸੇ ਬੰਦੇ ਦੇ ਮੂੰਹ ਚ ਭਗਤ ਨਿਕਲ ਗਿਆ ਤਾਂ ਬੱਸ ਵੀ ਉਹ ਬੰਦਾ ਵੱਡ ਧਾਂਗੇ ਇਦਾਂ ਕਰ ਦਾਂਗੇ ਇਦਾਂ ਤਾਂ ਹੋਣਾ ਨਹੀਂ ਐ ਜਿੰਨਾ ਚਿਰ ਮਰਜੀ ਤੁਸੀਂ ਜ਼ੋਰ ਲਾ ਲਓ ਜੋ ਮਰਜੀ ਤੁਸੀਂ ਕਰ ਲਓ ਸਿੱਖ ਪੰਥ ਨੇ ਤਾਂ ਭਗਤ ਕਹਿ ਕੇ ਸੰਬੋਧਨ ਕਰਨਾ ਵਾ ਪਰ ਸਾਡੇ ਉਹ ਗੁਰੂ ਵੀ ਆ ਸਤ ਗੁਰੂ ਕਹਿ ਲਓ ਜੋ ਮਰਜੀ ਉਹਨਾਂ ਨੂੰ ਸਤਕਾਰ ਦੇਣਾ ਦੇ ਲਈਓ ਸਾਰੇ ਗੁਰੂਆਂ ਦੇ ਬਰਾਬਰ ਹੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ